ਨਵੇਂ ਸਾਲ ਦੇ ਮੌਕੇ ਤੇ ਅਸੀਂ ਇਹਨਾਂ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕਰਨ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕੀਤਾ। ਸੋ ਮੈਨੂੰ ਖੁਸ਼ੀ ਆ ਕਿ ਮੈਂ ਅੱਜ ਵੱਡੀਆਂ ਸੜਕਾਂ ਦੇ ਕੰਮ ਆਰੰਭ ਕਰਾਏ ਆ, ਜਿਨ੍ਹਾਂ ਵਿੱਚੋਂ ਇੱਕ ਸੜਕ ਜਿੱਥੇ ਆਪਾਂ ਖੜ੍ਹੇ ਆ, ਪਿੰਡ ਉਦੀਪੁਰ ਐਮਾ, ਇਹ ਬਹਾਦਰਪੁਰ ਤੋਂ ਸ਼ੁਰੂ ਹੋ ਕੇ ਔਰ ਉਦੀਪੁਰ ਐਮਾ, ਕਿਲਪੁਰ ਤੇ ਅਪ ਟੂ ਜਿਹੜਾ ਉਹ ਫੱਤੋ ਚੱਕ, ਇਹ ਸੜਕ ਜਿਹੜੀ ਆ, ਇਹਦੇ ਨਿਰਮਾਣ ਕਾਰਜ ਅੱਜ ਆਰੰਭ ਹੋਏ ਆ। ਇਹਦੇ ਨਾਲ ਦੀ ਨਾਲ ਕਿਲਪੁਰ ਤੋਂ ਬਸਾਊ ਬਾੜਵਾ, ਚੜੋਲੀ, ਗਾਜੀ ਬਾੜਵਾ, ਸੋ ਇਹਨਾਂ ਪਿੰਡਾਂ ਦੇ ਅੰਦਰ ਅੱਜ 8 ਕਿਲੋਮੀਟਰ ਤੋਂ ਉੱਪਰ ਇਹ ਸੜਕਾਂ ਦੇ ਕੰਮ ਸ਼ੁਰੂ ਕਰਾਏ ਆ, ਤੋਂ ਜਿਨ੍ਹਾਂ ਦੇ ਉੱਤੇ 1.5 ਕਰੋੜ ਰੁਪਏ ਤੋਂ ਉੱਪਰ ਜਿਹੜਾ ਆ ਉਹ ਪੈਸਾ ਖਰਚ ਹੋਣਾ। ਸੋ ਸਮੁੱਚੇ ਹਲਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਹੈ, ਇਸ ਇਲਾਕੇ ਦੇ ਮੇਰੇ ਭੈਣ ਭਰਾਵਾਂ ਨੂੰ। ਸੋ ਅੱਜ ਸ਼ੁਰੂਆਤ ਹੀ ਅਸੀਂ ਸੜਕਾਂ ਤੋਂ ਕੀਤੀ ਆ। ਮੈਂ ਉਮੀਦ ਕਰਦਾ ਕਿ 3-4 ਮਹੀਨਿਆਂ ਦੇ ਅੰਦਰ ਹਲਕਾ ਭੋਆ ਦੀਆਂ ਸੜਕਾਂ ਆਪਣੇ ਆਪ ਬੋਲਣਗੀਆਂ ਵੀ ਸਾਡੇ ਉੱਤੇ ਜਿਹੜਾ ਕੋਈ ਪੈਸਾ ਖਰਚ ਹੋਇਆ। ਸੋ ਲੋਕਾਂ ਦਾ ਪੈਸਾ ਲੋਕਾਂ ਲਈ ਲੱਗੇ।